ਤੇ ਅੱਜ ਅਸੀਂ ਆਏ ਹਾਂ ਪਟਿਆਲਾ ਦੇ ਉਸ ਮੰਦਿਰ ਦੇ ਵਿੱਚ ਜਿਸ ਦੇ ਇੱਕ ਇੱਕ ਕਣ, ਇਸ ਮੰਦਿਰ ਦੇ ਇੱਕ ਇੱਕ ਹਿੱਸੇ ਦੇ ਵਿੱਚ, ਇੱਕ ਇੱਕ ਕਣ ਦੇ ਵਿੱਚ ਭਗਵਾਨ ਜੀ ਦਾ ਵਾਸ ਹੈ। ਇਹ ਉਹ ਮੰਦਿਰ ਹੈ ਜਿੱਥੇ ਖੁਦ ਰਾਜੇ ਮਹਾਰਾਜੇ ਇਸ ਮੰਦਿਰ ਦੇ ਵਿੱਚ ਆ ਕੇ ਪੂਜਾ ਕਰਦੇ ਹੁੰਦੇ ਸੀ। 200 ਤੋਂ 250 ਸਾਲ ਪੁਰਾਣਾ ਇਹ ਮੰਦਿਰ ਹੈ। ਬਹੁਤ ਹੀ ਵਧੀਆ ਇਸ ਮੰਦਿਰ ਦਾ ਇਤਿਹਾਸ ਹੈ। ਇਸ ਮੰਦਿਰ ਨੂੰ ਸ਼੍ਰੀ ਰਾਜ ਰਾਜੇਸ਼ਵਰੀ ਸ਼ਿਵ ਮੰਦਿਰ ਦੇ ਨਾਮ ਨਾਲ ਜਾਣਿਆ ਜਾਂਦਾ ਹੈ। ਉਸ ਤੋਂ ਬਾਅਦ ਹੁਣ ਆਪਾਂ ਇਸ ਮੰਦਿਰ ਦੀ ਬਾਕੀ ਦੀ ਜਾਣਕਾਰੀ, ਇਸ ਦੇ ਇਤਿਹਾਸ ਬਾਰੇ ਇਸ ਮੰਦਿਰ ਦੇ ਪ੍ਰਬੰਧਕ ਸ਼੍ਰੀ ਗੀਤਾ ਪਾਠਕ ਜੀ ਤੋਂ ਜਾਣਾਂਗੇ। ਅਸੀਂ ਇਸ ਮੰਦਿਰ ਦੇ ਇਤਿਹਾਸ ਬਾਰੇ, ਇਸ ਦੀ ਮਾਨਯਤਾ, ਕਿੰਨੇ ਕੁ ਸਾਲ ਪੁਰਾਣਾ ਹੈ, ਇਸ ਦੀ ਜਾਣਕਾਰੀ ਤੁਹਾਡੇ ਤੋਂ ਲੈਣਾ ਚਾਹਾਂਗੇ। ਸੋ ਸਭ ਤੋਂ ਪਹਿਲਾਂ ਕਿ ਇਹ ਮੰਦਿਰ ਕਿੰਨੇ ਕੁ ਸਾਲ ਪੁਰਾਣਾ ਹੈ?
ਇਹ ਜੀ ਮੈਂ ਸ਼ਿਵ ਮੰਦਿਰ ਕਿਲ੍ਹਾ ਚੌਂਕ ਪਟਿਆਲਾ ਤੋਂ, ਸ਼੍ਰੀ ਰਾਜ ਰਾਜੇਸ਼ਵਰ ਸ਼ਿਵ ਮੰਦਿਰ ਹੈ। ਇਹ ਮੰਦਿਰ ਜਿਹੜਾ ਹੈਗਾ 200-250 ਸਾਲ ਪੁਰਾਣਾ ਹੈ, ਜੋ ਕਿ ਬਾਬਾ ਆਲਾ ਜੀ ਦੇ ਟਾਈਮ ਦਾ ਹੈਗਾ ਅਤੇ ਉਰੇ ਰਾਜੇ ਮਹਾਰਾਜਿਆਂ ਦੇ ਟਾਈਮ ਦਾ ਮੰਦਿਰ ਹੈ ਇਹ। ਪਰ ਐ ਵੀ ਉਸ ਟਾਈਮ ਥੋੜ੍ਹਾ ਛੋਟਾ ਹੁੰਦਾ ਸੀਗਾ, ਸ਼ਿਵਾਲਿਆ ਸੀਗਾ, ਬ੍ਰਹਮਾ ਜੀ ਸੀ ਉਸ ਟਾਈਮ, ਉਹਨਾਂ ਦੀ ਪੂਜਾ ਹੁੰਦੀ ਹੁੰਦੀ ਸੀ। ਹੌਲੀ ਹੌਲੀ ਜਿਵੇਂ ਜਨਰੇਸ਼ਨ ਵੱਧਦੀ ਗਈ, ਉਵੇਂ ਉਵੇਂ ਆਪਣੇ ਬਜ਼ੁਰਗ ਜਿਹੜੇ ਸੀਗੇ ਉਹ ਮੂਰਤੀ ਸਥਾਪਨਾ ਕਰਦੇ ਗਏ, ਮਹਾਨਤਾ ਵੱਧਦੀ ਗਈ ਜੀ।
ਐਂਡ ਮੈਮ, ਇਸ ਦਾ ਜੋ ਇਤਿਹਾਸ ਹੈ, ਜਿਵੇਂ ਕਿ ਕਿਹਾ ਜਾਂਦਾ ਹੈ ਕਿ ਬਹੁਤ ਐਸੇ ਚਮਤਕਾਰ ਇਸ ਮੰਦਿਰ ਦੇ ਵਿੱਚ ਹੋਏ, ਜਦੋਂ ਵੀ ਕੋਈ ਸਥਾਪਨਾ, ਕਿਸੇ ਮੂਰਤੀ ਦੀ ਸਥਾਪਨਾ ਲਗਾ ਲਓ ਕਿ ਜਦੋਂ ਵੀ ਹੁੰਦੀ ਸੀ, ਕੁਛ ਨਾ ਕੁਛ ਐਸਾ ਹੋ ਜਾਂਦਾ ਸੀ, ਕੁਛ ਨਾ ਕੁਛ ਚਮਤਕਾਰ ਐਸਾ ਹੋ ਜਾਂਦਾ ਸੀ, ਜੋ ਤੁਸੀਂ ਸਾਨੂੰ ਜਾਣੂ ਕਰਵਾਓਗੇ?
ਬਿਲਕੁਲ ਜੀ, ਆਪਣੇ ਉਰੇ ਜਿਹੜੀ ਜਿੰਨੀ ਵੀ ਮੂਰਤੀ ਸਥਾਪਨਾ ਹੋਈ ਹੈ, ਬਹੁਤ ਹੀ ਪੂਜਾ ਪਾਠ ਨਾਲ ਹੋਈਆਂ ਨੇ, ਬਹੁਤ ਹੀ ਭਾਵ ਨਾਲ ਹੋਈਆਂ ਨੇ। ਜਿਵੇਂ ਕਿ ਆਪਣੀ ਦੁਰਗਾ ਮਾਤਾ ਦੀ, ਸ਼ੇਰਾਂ ਵਾਲੀ ਮਾਤਾ ਦੀ ਹੋਈ ਸੀਗੀ ਮੂਰਤੀ ਸਥਾਪਨਾ, ਜਿਸ ਦਿਨ ਕਰਾਈ ਸੀ ਰਥ ਯਾਤਰਾ ਨਿਕਲੀ ਸੀ। ਆਪਣੀ ਦੁਰਗਾ ਮਾਤਾ ਜਿਹੜੀ ਹੈ ਉਹ ਰਥ ਦੇ ਉੱਪਰ ਵਿਰਾਜਮਾਨ ਨਹੀਂ ਹੋਈ। 20-25 ਆਪਾਂ ਮਜ਼ਦੂਰ ਵੀ ਲਗਾਏ, ਬੰਦੇ ਵੀ ਲਗਾਏ, ਰੱਸੇ ਵੀ ਪਾਏ ਵੀ ਰਥ 'ਤੇ ਬਿਠਾ ਲਈਏ, ਪਰ ਮਾਤਾ ਵੈਸ਼ਨੋ ਕਹਿੰਦੀ ਮੈਂ ਦਰ ਦਰ ਨਹੀਂ ਜਾਊਂਗੀ, ਮੇਰੇ ਕੋਲ ਆ ਕੇ ਦਰਸ਼ਨ ਕਰੋ ਤੁਸੀਂ। ਅਤੇ ਦੇਖ ਲਓ ਪੂਰੀ ਰਥ ਯਾਤਰਾ ਹੋ ਗਈ, ਸਾਰੇ ਕੁਛ ਹੋ ਗਏ, ਸਾਰੀ ਮੂਰਤੀ ਸਥਾਪਨਾ ਹੋ ਗਈਆਂ। ਉਸ ਤੋਂ ਬਾਅਦ ਦੋ ਬੰਦਿਆਂ ਨੇ, ਸਿਰਫ ਦੋ ਬੰਦਿਆਂ ਨੇ ਮੂਰਤੀ ਹਿਲਾ ਕੇ ਨੀਚੇ ਪ੍ਰਾਣ ਪ੍ਰਤਿਸ਼ਠਾ ਕਰਾਤੀ ਸੀ। ਅਤੇ ਉਸੀ ਟਾਈਮ ਹੀ ਮਤਲਬ ਕੋਈ ਮੌਸਮ ਨਹੀਂ ਸੀ ਬੱਦਲ ਦਾ, ਕੁਛ ਦਾ, ਕੋਈ ਮੀਂਹ ਦਾ ਮੌਸਮ ਨਹੀਂ ਸੀ। ਅਤੇ ਦੇਖ ਲਓ ਵੀ ਉਸ ਟਾਈਮ ਬਿਜਲੀ ਇੰਨੀ ਲਸ਼ਕੀ ਸੀ ਅਸਮਾਨ 'ਚ ਔਰ ਸਿੱਧਾ ਚੂੜੀਆਂ ਵਾਲੇ ਬਾਜ਼ਾਰ 'ਚ ਬਿਜਲੀ ਉਹ ਗਿਰੀ ਸੀ। ਅੱਜ ਵੀ ਲੋਕ ਵਾਕਫ ਨੇ, ਜਿਹੜੇ ਪੁਰਾਣੇ ਬਜ਼ੁਰਗ ਨੇ, ਕਿ ਇਸ ਤਰ੍ਹਾਂ ਇਹ ਗੱਲ ਹੋਈ ਸੀਗੀ।
ਸੋ ਮੈਮ, ਕਿ ਜਿਵੇਂ ਚਮਤਕਾਰਾਂ ਦੀ ਗੱਲ ਕਰੀਏ, ਇਸ ਮੰਦਿਰ ਦੀ ਮਾਨਯਤਾ ਬਹੁਤ ਹੈ, ਜਿਵੇਂ ਕਿ ਲੋਕ ਕਹਿੰਦੇ ਨੇ, ਹੈ ਨਾ। ਐਂਡ ਇਸ ਮੰਦਿਰ 'ਚ ਜਿਵੇਂ ਤੁਸੀਂ ਦੱਸਿਆ ਹੈ ਕਿ ਸ਼ੁਰੂਆਤ ਜੋ ਹੋਈ ਹੈ, ਇੱਕ ਸ਼ਿਵਾਲਿਆ, ਇੱਕ ਬ੍ਰਹਮਾ ਜੀ ਤੋਂ ਹੋਈ ਹੈ।
ਲੋਕ ਦਰਸ਼ਨ ਕਰਨ ਆਉਂਦੇ ਨੇ, ਹੈ ਨਾ, ਕਿ ਕੀ ਐਸੀ ਮਾਨਤਾ ਹੈ, ਕੀ ਐਸਾ ਚਮਤਕਾਰ ਇਸ ਮੰਦਿਰ ਦੇ ਵਿੱਚ ਹੁੰਦਾ ਹੈ ਕਿ ਲੋਕ ਇੰਨੇ ਕੁ ਵਿਸ਼ਵਾਸ ਦੇ ਨਾਲ ਇਸ ਮੰਦਿਰ 'ਚ ਆਉਂਦੇ ਨੇ? ਇਸ ਦੀ ਕੀ ਮਾਨਤਾ ਹੈ? ਜਿਵੇਂ ਕਿ ਲੋਕ ਆਪਣੀਆਂ ਆਸਾਂ ਲੈ ਕੇ ਆਉਂਦੇ ਨੇ, ਪੂਰੀਆਂ ਵੀ ਹੁੰਦੀਆਂ ਆਈਆਂ ਨੇ, ਸੋ ਇਸ ਬਾਰੇ।
ਇਹ ਜੀ ਜਿਹੜਾ ਇਹ ਸ਼ਿਵਾਲਿਆ ਹੈ ਜੀ, ਇਹ ਖੁਦ ਉਤਪੰਨ ਹੋਏ ਵੇ ਨੇ, ਇਹ ਸਥਾਪਿਤ ਨਹੀਂ ਕਰੇ ਵੇ। ਪੁਰਾਣੇ ਬਜ਼ੁਰਗ ਹੈ, ਸਾਡੇ ਬਜ਼ੁਰਗ ਜਿਹੜੇ ਸੀ, ਮਾਤਾ ਪਿਤਾ ਜੀ ਸਾਡੇ ਪੁਰਾਣੇ ਬਜ਼ੁਰਗ ਸੀ, ਉਹ ਦੱਸਦੇ ਨੇ ਕਿ ਇਹ 200-250 ਸਾਲ ਪੁਰਾਣਾ ਹੈ। ਅਤੇ ਉਸ ਟਾਈਮ ਇੱਕ ਬ੍ਰਹਮਾ ਜੀ ਸੀਗੇ, ਉਹਦੇ ਨਾਲ ਹੀ ਸ਼ਿਵਾਲਿਆ ਸੀਗਾ। ਜਿਵੇਂ ਪੁਰਾਣੇ ਥੜੇ ਜਿਹੇ ਹੁੰਦੇ ਆ, ਮਿੱਟੀ ਦੇ ਬਣੇ ਵੇ, ਪੱਥਰ ਦੇ ਬਣੇ ਵੇ, ਉਵੇਂ ਹੁੰਦੇ ਸੀਗੇ ਜੀ। ਅਤੇ ਜਿੱਥੇ ਸ਼ਿਵਲਿੰਗ ਸਥਾਪਿਤ ਆ, ਉੱਥੇ ਕੋਲ ਬੈਠ ਕੇ ਚੌਂਕੜੀ ਮਾਰ ਕੇ ਜਿਹੜੇ ਬਾਬਾ ਆਲਾ ਜੀ ਸੀਗੇ, ਆਪਣੇ ਸੰਤਾਂ ਨਾਲ, ਮਹੰਤਾਂ ਨਾਲ ਪੂਜਾ ਪਾਠ ਕਰਦੇ ਹੁੰਦੇ ਸੀਗੇ, ਜੋਤ ਬਾਲਦੇ ਹੁੰਦੇ ਸੀਗੇ। ਅਤੇ ਹੌਲੀ ਹੌਲੀ ਮਤਲਬ ਦੁਨੀਆ ਆਉਣ ਲੱਗ ਗਈ, ਇੱਕ ਬੰਦਾ ਆਇਆ, ਦੋ ਬੰਦਾ ਆਇਆ, ਬਾਬਾ ਆਲਾ ਦੇ ਦਰਸ਼ਨ ਕਰਦਾ, ਬ੍ਰਹਮਾ ਜੀ ਦੇ ਦਰਸ਼ਨ ਕਰਦਾ ਔਰ ਸ਼ਿਵਾਲਿਆ ਦੇ ਦਰਸ਼ਨ ਕਰਦਾ, ਸਭ ਦੀ ਮਨੋਕਾਮਨਾ ਪੂਰੀਆਂ ਹੋਈਆਂ ਨੇ। ਕੁਛ ਲੋਕ ਹੁਣ ਵੀ ਅਸੀਂ ਦੇਖਦੇ ਹਾਂ ਵੀ ਦੱਸਦੇ ਨੇ ਵੀ ਅਸੀਂ 75 ਸਾਲ ਤੋਂ ਆ ਰਹੇ ਹਾਂ ਜੀ, ਅਸੀਂ 35 ਸਾਲ ਤੋਂ ਆ ਰਹੇ ਹਾਂ, ਅਸੀਂ 55 ਸਾਲ ਤੋਂ ਆ ਰਹੇ ਹਾਂ, ਵੀ ਜੋ ਵੀ ਮੰਗਿਆ ਅਤੇ ਸਾਨੂੰ ਪੂਰਾ ਹੋਇਆ। ਕਈ ਬੰਦੇ ਇੰਨੇ ਕੱਟੜ ਨੇ ਕਿ ਉਹਨਾਂ ਨੂੰ ਇਸ ਮਹਾਨਤਾ ਦਾ ਵੀ ਪਤਾ ਕਿ ਉਹ ਮੀਂਹ ਹੋਵੇ, ਕਣੀ ਹੋਵੇ, ਬਿਮਾਰ ਹੋਣ, ਕੁਛ ਵੀ ਹੋਵੇ, ਸਭ ਤੋਂ ਪਹਿਲਾਂ ਉਰੇ ਮੱਥਾ ਟੇਕਣ ਆਉਂਦੇ ਨੇ, ਫਿਰ ਆਪਣੇ ਸ਼ੁਭ ਕੰਮ 'ਤੇ ਜਾਂਦੇ ਨੇ।
ਜੀ। ਤੇ ਮੈਮ, ਜਿਵੇਂ ਕਿ ਇਸ ਮੰਦਿਰ ਦੀ ਵੀ ਜੀ ਕੀ ਟਾਈਮ ਆਰਤੀ ਦਾ ਹੈ, ਕਿੰਨੀ ਵਾਰੀ ਇੱਥੇ ਆਰਤੀ ਹੁੰਦੀ ਹੈ, ਹੈ ਨਾ? ਜਿਵੇਂ ਕਿ ਮੰਦਿਰ ਹੋਰ ਵੀ ਨੇ ਵੀ ਆਰਤੀ ਦਾ ਕੋਈ ਟਾਈਮ ਹੁੰਦਾ ਜਾਂ ਕਿਵੇਂ ਵੀ ਹੈ, ਸੋ ਇਸ ਮੰਦਿਰ ਦੀ ਕੀ ਟਾਈਮਿੰਗ ਹੈ, ਐਕਟੀਵਿਟੀਜ਼ ਹੋਰ ਕਿਹੜੀ ਹੈ, ਕਿਸ ਤਰ੍ਹਾਂ ਮਤਲਬ ਜਿੱਦਾਂ ਤਿਉਹਾਰ ਆ ਜਾਂਦੇ ਨੇ ਵੀ ਕਿਵੇਂ ਮਨਾਏ ਜਾਂਦੇ ਆ?
ਸਾਡੇ ਮੰਦਿਰ 'ਚ ਜੀ ਜਿਹੜਾ ਇਹ ਮੰਦਿਰ ਹੈ, ਇਹਦੇ ਵਿੱਚ ਸਾਰੇ ਹੀ ਤਿਉਹਾਰ ਬਹੁਤ ਹੀ ਧੂਮ ਧਾਮ ਨਾਲ ਮਨਾਉਂਦੇ ਹਾਂ ਆਪਾਂ। ਮਹੀਨੇ 'ਚ ਜਿਵੇਂ ਦੋ ਤਿਉਹਾਰ ਵੀ ਆ ਗਏ, ਆਪਾਂ ਨੇ ਦੋਨੋਂ ਤਿਉਹਾਰ ਧੂਮ ਧਾਮ ਨਾਲ ਮਨਾਉਂਦੇ ਹਾਂ। ਹੁਣ ਪਿੱਛੇ ਜਿਹੇ ਅਸੀਂ ਸ਼੍ਰੀ ਖਾਟੂ ਸ਼ਾਮ ਜੀ ਦੀ ਸਥਾਪਨਾ ਕਰੀ ਸੀ ਪਿਛਲੇ ਸਾਲ। ਅਸੀਂ ਸ਼੍ਰੀ ਖਾਟੂ ਸ਼ਾਮ ਜੀ ਦਾ ਜਾਗਰਣ ਕਰਿਆ ਸੀ ਚੌਂਕ ਦੇ ਵਿੱਚ। ਲੋਕ ਵਾਕਫ ਨੇ ਇਸ ਗੱਲ ਨੂੰ ਕਿ ਜਦੋਂ ਖਾਟੂ ਸ਼ਾਮ ਜੀ ਦੇ ਜਾਗਰਣ ਦਾ ਸਿੰਗਰ ਨੇ ਹਲੇ ਮਾਈਕ ਹੀ ਚੱਕਿਆ ਸੀ ਅਤੇ ਇੰਨੀ ਹਨੇਰੀ ਤੂਫਾਨ ਆਇਆ, ਕੋਈ ਮੌਸਮ ਨਹੀਂ ਸੀ ਹਨੇਰੀ ਤੂਫਾਨ ਦਾ, ਇੰਨੀ ਹਨੇਰੀ ਤੂਫਾਨ ਆਇਆ ਕਿ ਸਭ ਉੱਬੜ ਖਾਬੜ ਹੋ ਗਿਆ, ਸਾਰਾ ਕੁਛ ਉੱਬੜ ਖਾਬੜ ਹੋ ਗਿਆ। ਅਸੀਂ ਡਰ ਗਏ ਵੀ ਹੁਣ ਜਾਗਰਣ ਹੋਊਗਾ ਵੀ ਕਿ ਨਹੀਂ ਹੋਊਗਾ। ਲੇਕਿਨ ਉੱਥੇ ਜਿਹੜੇ ਅਸੀਂ ਪੰਡਤ ਬੁਲਾਏ ਹੋਏ ਸੀਗੇ ਅਤੇ ਉਹਨਾਂ ਨੇ ਦੱਸਿਆ ਵੀ ਇਹ ਸਾਰੇ ਭਗਵਾਨ ਦੇ ਆਗਮਨ ਦਾ ਸੰਕੇਤ ਹੈ। ਅਤੇ ਦੇਖੋ ਵੀ ਜਦੋਂ ਉਹਨਾਂ ਨੇ ਮੱਥਾ ਟੇਕਿਆ, ਆਪਾਂ ਸਾਰਿਆਂ ਨੇ ਮੱਥਾ ਟੇਕਿਆ, ਪੂਜਾ ਕਰੀ ਨਾ, ਸਿਰਫ 15 ਮਿੰਟ ਦੇ ਵਿੱਚ ਵਿੱਚ ਉਹ ਹਨੇਰੀ ਤੂਫਾਨ ਖਤਮ। ਅਤੇ ਮਤਲਬ ਇਹ ਭਗਵਾਨ ਦੇ ਆਉਣ ਦਾ ਹੀ ਸੰਕੇਤ ਸੀ। ਅਤੇ ਜਾਗਰਣ ਆਪਣਾ ਬਹੁਤ ਵਧੀਆ ਹੋਇਆ ਸੀ। ਆਪਣੇ ਸ਼੍ਰੀ ਖਾਟੂ ਸ਼ਾਮ ਜੀ ਦੀ ਮੂਰਤੀ ਸਥਾਪਨਾ ਹੋਈ ਸੀ ਅਤੇ ਸ਼੍ਰੀ ਸੂਰਿਆ ਨਾਰਾਇਣ ਜੀ ਦੀ ਹੋਈ ਸੀ। ਅਤੇ ਜਿਵੇਂ ਕੋਈ ਬੰਦਾ ਕਿਤੇ ਨਹੀਂ ਜਾ ਸਕਦਾ, ਜਿਵੇਂ ਹੁਣ ਕੋਈ ਬੰਦਾ ਕਿਤੇ ਬਾਹਰ ਨਹੀਂ ਜਾ ਸਕਦਾ, ਕੁਛ ਨਹੀਂ ਜਾ ਸਕਦਾ, ਆਪਾਂ ਨੇ ਸਾਰੀ ਮੂਰਤੀਆਂ ਉਰੇ ਸਥਾਪਿਤ ਇਸੀ ਲਈ ਕਰੀ ਹੋਈਆਂ ਕਿ ਕਿਸੇ ਬੰਦੇ ਨੂੰ ਕਿਤੇ ਬਾਹਰ ਜਾਣ ਦੀ ਨਾ, ਕੋਈ ਬਜ਼ੁਰਗ ਹੈ, ਕੋਈ ਕਿਵੇਂ ਵੀ ਹੈ, ਆਪਣੇ ਚੌਂਕ 'ਚ ਸਾਰੇ ਜਿਹੜੇ ਗਲੀਆਂ ਵਗੈਰਾ ਸਭ ਦੇ ਵਿੱਚ ਲੇਡੀਜ਼ ਬਜ਼ੁਰਗ ਨੇ, ਸਭ ਉਰੇ ਹੀ ਮੱਥਾ ਟੇਕਣ ਆਉਂਦੇ ਨੇ। ਅਤੇ ਆਪਣੇ ਜਿਹੜੇ ਆਪਣੇ ਫੰਕਸ਼ਨ ਜਿਹੜੇ ਨੇ, ਉਹ ਬਹੁਤ ਹੀ ਵਧੀਆ ਤਰੀਕੇ ਨਾਲ ਕੀਤੇ ਜਾਂਦੇ ਨੇ, ਸਾਰੇ ਰੀਤੀ ਰਿਵਾਜ਼ਾਂ ਨਾਲ ਕਰੇ ਜਾਂਦੇ ਨੇ। ਐਵੇਂ ਨਹੀਂ ਆਪਾਂ ਪਖੰਡ ਜਾਂ ਲੋਕ ਦਿਖਾਵਾ, ਐਸਾ ਕੁਛ ਨਹੀਂ ਹੈ ਜੀ।
ਜਿਹੜੀ ਲੋਹੜੀ ਹੈ, ਦੀਵਾਲੀ ਹੈ, ਦੁਸਹਿਰਾ ਹੈ, ਪਹਿਲਾਂ ਆਪਾਂ ਮਹਾਦੇਵ ਦੀ ਪੂਜਾ ਪਾਠ ਹੁੰਦਾ, ਫਿਰ ਆਪਣਾ ਹੁੰਦਾ। ਜਿਵੇਂ ਦੀਵਾਲੀ ਦੀ ਪੂਜਾ ਆਪਣੀ ਰਾਤ ਨੂੰ ਹੁੰਦੀ ਹੈ, ਲੇਕਿਨ ਆਪਾਂ ਮਹਾਦੇਵ ਦੀ ਦੀਵਾਲੀ ਜਿਹੜੀ ਹੈ ਆਪਾਂ ਸਵੇਰੇ ਪੂਜਾ ਕਰਦੇ ਹਾਂ। ਜਿੰਨੇ ਵੀ ਸਵੇਰ ਦੀ ਆਪਣੀ ਮੰਡਲੀ ਆਈ ਹੁੰਦੀ ਹੈ, ਸਭ ਆਪਣੀ ਸਵੇਰੇ ਪੂਜਾ ਕਰਦੇ ਹਾਂ। ਲੋਹੜੀ ਹੈ, ਉਹ ਆਪਾਂ ਸ਼ਾਮ ਨੂੰ ਬਾਲਦੇ ਹਾਂ, ਲੇਕਿਨ ਆਪਾਂ ਮਹਾਦੇਵ ਦੀ ਸਵੇਰੇ ਬਾਲਦੇ ਹਾਂ ਜੀ। ਅਤੇ ਉਸ ਤੋਂ ਬਾਅਦ ਜਿਹੜੀ ਹੈ ਕਿ ਆਪਣੇ ਹੁਣ ਸ਼ਿਵਰਾਤਰੀ ਦਾ ਜਿਹੜਾ ਫੰਕਸ਼ਨ ਹੈ, ਉਹ ਆਪਣਾ ਬਹੁਤ ਭਾਰੀ ਮਨਾਇਆ ਜਾਂਦਾ। ਇਹਦੇ ਵਿੱਚ ਆਪਾਂ ਕੀ ਕਰਦੇ ਹਾਂ ਜੀ, ਅਤੇ ਵਿਆਹ ਹੱਥ ਲਾਉਂਦੇ ਹਾਂ, ਜਿਵੇਂ ਪਿੰਡਾਂ 'ਚ ਲਾਉਂਦੇ ਹਾਂ ਉਵੇਂ ਲਾਉਂਦੇ ਹਾਂ ਜੀ। ਵਿਆਹ ਹੱਥ, ਮਹਿੰਦੀ, ਘੋੜੀ ਯਾਤਰਾ ਕੱਢਦੇ ਹਾਂ ਆਪਾਂ, ਬਰਾਤ ਜਿਵੇਂ ਮਹਾਦੇਵ ਦੀ ਹੁੰਦੀ ਆ, ਸਾਰੇ ਰੀਤੀ ਰਿਵਾਜ਼ ਉਵੇਂ ਹੀ ਕਰਦੇ ਆਉਂਦੇ ਹਾਂ। ਉਵੇਂ ਹੀ ਮਹਿੰਦੀ ਲੱਗਦੀ ਹੈ ਭਗਵਾਨ ਦੇ, ਉਵੇਂ ਹੀ ਹਲਦੀ ਲੱਗਦੀ ਹੈ ਭਗਵਾਨ ਦੇ, ਉਵੇਂ ਹੀ ਆਪਾਂ ਛੱਲੇ ਵੰਡੇ ਜਾਂਦੇ ਹਾਂ, ਉਵੇਂ ਹੀ ਕਲੀੜੇ ਵੰਡੇ ਜਾਂਦੇ ਹਾਂ।
ਮਤਲਬ ਕਿ ਲਗਾ ਲਈਏ ਜੇ ਆਪਾਂ ਕਿ ਪੂਰਾ ਇੱਕ ਤਰ੍ਹਾਂ ਵਿਆਹ ਦਾ ਮਾਹੌਲ ਇੱਥੇ ਬਣਾ ਦਿੱਤਾ ਜਾਂਦਾ ਹੈ, ਹਨਾ?
ਹਾਂਜੀ, 29 ਤਰੀਕ ਨੂੰ ਜਿਹੜਾ ਹੈ, 29 ਤਰੀਕ ਨੂੰ ਆਪਣੇ ਵਿਆਹ ਹੱਥ ਲੱਗੂਗਾ ਅਤੇ ਜਿਹੜਾ ਇਹ ਸ਼ਾਮ ਨੂੰ 5 ਵਜੇ ਆਪਣਾ ਹਲਦੀ ਲੱਗਦੀ ਹੈ ਭਗਵਾਨ ਸ਼ੰਕਰ ਜੀ ਦੇ, ਗੌਰੀ ਸ਼ੰਕਰ ਜੀ ਦੇ, ਅਤੇ ਉਸ ਤੋਂ ਬਾਅਦ ਆਪਾਂ ਗੁਲਗੁਲੇ ਪਕੌੜੇ ਆਪਣੇ ਹਲਵਾਈ ਬੈਠ ਜਾਂਦੇ ਆ। ਅਤੇ ਦੇਖੋ, ਜਿਵੇਂ ਪਿੰਡਾਂ 'ਚ ਹਲਵਾਈ ਬੈਠਦੇ ਨੇ ਜੀ, ਆਪਣੇ 7 ਦਿਨ ਹਲਵਾਈ ਬੈਠਦੇ ਨੇ। 7 ਦਿਨ ਦੇ ਵਿੱਚ ਆਪਣੇ ਮਠਿਆਈਆਂ ਬਣਦੀਆਂ ਨੇ, ਜਿਵੇਂ ਕਿ ਅੰਬਰਤੀ ਹੋ ਗਈ, ਭੁੱਜੀ ਪਿੱਠੀ ਦੀ ਕਚੋਰੀ ਹੋ ਗਈ, ਲੱਡੂ ਹੋ ਗਏ, ਸ਼ੱਕਰਪਾਰੇ ਹੋ ਗਏ, ਨੁਗਦੀ ਹੋ ਗਈ। ਇਹ ਆਪਣੀ 7-8 ਤਰ੍ਹਾਂ ਦੀ ਜਿਹੜੀ ਮਠਿਆਈਆਂ ਨੇ, ਇਹ ਆਪਣੀ ਬਣਦੀਆਂ। ਭੰਗ ਦੀ ਬਰਫੀ ਆਪਣੇ ਖਾਸ ਮੰਨੀ ਗਈ ਹੈ। ਇਹ ਭੰਗ ਦੀ ਬਰਫੀ ਆਪਾਂ ਭੰਗ ਸੁਕਾ ਕੇ ਰੱਖਦੇ ਹਾਂ ਪੂਰੇ ਸਾਲ ਦੇ ਵਿੱਚ। ਇਹਦੇ ਵਿੱਚ ਆਪਾਂ ਖੋਏ ਦੀ ਬਰਫੀ ਭੰਗ ਦੀ ਬਣਾਉਂਦੇ ਹਾਂ ਅਤੇ ਉਹ ਬਹੁਤ ਮਸ਼ਹੂਰ ਹੈ। ਬਾਹਰ ਬੱਚੇ ਆਪਣੇ ਗਏ ਵੇ ਨੇ ਕਈ ਸ਼ਹਿਰ 'ਚੋਂ, ਪਟਿਆਲੇ 'ਚੋਂ, ਬਾਹਰੋਂ ਵੀ, ਕੈਨੇਡਾ, ਆਸਟ੍ਰੇਲੀਆ, ਅਮਰੀਕਾ ਤੱਕ ਵੀ ਆਪਣੀ ਇਹ ਪ੍ਰਸ਼ਾਦ ਜਿਹੜਾ ਸ਼ਿਵਰਾਤਰੀ ਦਾ ਇਹ ਜਾਂਦਾ। ਇਹ ਜਿਹੜੇ ਆਪਣੇ ਫੰਕਸ਼ਨ ਨੇ, ਇਹ 29 ਤਰੀਕ ਤੋਂ ਸਟਾਰਟ ਹੋ ਜਾਣਗੇ ਜੀ। 29 ਤਰੀਕ ਨੂੰ ਸ਼ਾਮ ਨੂੰ 5 ਵਜੇ ਹਲਦੀ ਸੈਰਾਮਨੀ ਹੋਊਗੀ ਗੌਰੀ ਸ਼ੰਕਰ ਜੀ ਦੀ ਔਰ ਗੁਲਗੁਲੇ ਪਕੌੜਿਆਂ ਨਾਲ ਫੰਕਸ਼ਨ ਦੀ ਸ਼ੁਰੂਆਤ ਹੋ ਜੂਗੀ ਜੀ। ਅਤੇ ਉਸ ਤੋਂ ਬਾਅਦ ਆਪਣੇ ਜਿਹੜਾ 7 ਤਰੀਕ ਨੂੰ ਸ਼ਾਮ ਨੂੰ 4 ਵਜੇ ਘੋੜੀ ਯਾਤਰਾ ਨਿਕਲੂਗੀ, ਬਰਾਤ ਨਿਕਲੂਗੀ। ਉਸ ਤੋਂ ਬਾਅਦ ਘੋੜੀ ਯਾਤਰਾ ਤੋਂ ਬਾਅਦ ਸਾਰੇ ਭ੍ਰਮਣ ਕਰਕੇ ਆਪਾਂ ਰਾਤ ਨੂੰ 9 ਵਜੇ ਭਗਵਾਨ ਗੌਰੀ ਸ਼ੰਕਰ ਜੀ ਦੇ ਮਹਿੰਦੀ ਲੱਗਦੀ ਹੈ। ਔਰ ਮਹਿੰਦੀ ਇਸ ਤਰ੍ਹਾਂ ਲੱਗਦੀ ਹੈ ਕਿ ਲੋਕ ਮੈਂ ਤੁਸੀਂ ਔਰ ਚੌਂਕ 'ਚ ਖੜ੍ਹਨ ਨੂੰ ਜਗ੍ਹਾ ਨਹੀਂ ਹੁੰਦੀ, ਇੰਨੀ ਭੀੜ ਲੱਗ ਜਾਂਦੀ ਹੈ। ਗੌਰੀ ਸ਼ੰਕਰ ਜੀ ਦੀ ਜਿਹੜੀ ਮਹਿੰਦੀ ਹੈ ਜੀ, ਆਪਣੇ ਬਾਹਰ ਤੱਕ ਜਾਂਦੀ ਹੈ। ਕਹਿੰਦੇ ਜਿਹੜੀ ਇਹ ਮਹਿੰਦੀ ਲੈ ਕੇ ਜਾਂਦਾ, ਉਹਨਾਂ ਦੇ ਸਾਰੇ ਕੰਮ, ਸਾਰੀ ਰੁਕਾਵਟਾਂ ਦੂਰ ਹੋ ਜਾਂਦੀਆਂ ਨੇ। ਔਰ ਉਹਨਾਂ ਦੇ ਜਿਨ੍ਹਾਂ ਦੇ ਕੁਮਾਰੀ ਕੁੜੀਆਂ ਦੇ ਵਿਆਹ ਨਹੀਂ ਹੋਏ ਜਾਂ ਘਰ 'ਚ ਅੜਚਣਾਂ ਆ ਰਹੀਆਂ ਵਿਆਹ ਦੀਆਂ, ਉਹ ਮਹਿੰਦੀ ਲੈ ਕੇ ਜਾਂਦੇ ਨੇ, ਉਹਨਾਂ ਦੇ ਸਾਰੇ ਸੁਖਦ ਔਰ ਵਧੀਆ ਵਿਆਹ ਹੁੰਦੇ ਨੇ ਜੀ। ਅਤੇ ਅਗਲੇ ਦਿਨ ਸ਼ਿਵਰਾਤਰੀ ਹੁੰਦੀ ਹੈ ਜੀ 8 ਤਰੀਕ ਨੂੰ। 8 ਤਰੀਕ ਨੂੰ ਸਾਰਾ ਦਿਨ ਆਪਣੇ ਵਰਤ ਦਾ ਭੰਡਾਰਾ ਚੱਲਦਾ, ਜਿਵੇਂ ਓਗਲੇ ਦੀ ਰੋਟੀ ਹੋ ਗਈ, ਸਬਜ਼ੀ ਹੋ ਗਈ, ਹਲਵਾ ਹੋ ਗਿਆ ਆਲੂ ਦਾ, ਸਾਰਾ ਦਿਨ ਭੰਡਾਰਾ ਚੱਲਦਾ ਜੀ। ਅਤੇ ਆਪਣੇ ਰਾਤ ਨੂੰ ਚਾਰ ਪਹਿਰ ਦੀ ਆਰਤੀ ਹੁੰਦੀ ਹੈ। ਜਿਹੜੀ ਚਾਰ ਪਹਿਰ ਦੀ ਆਰਤੀ ਹੈ, ਉਹਦੇ ਵਿੱਚ ਆਪਾਂ ਸਾਰੀ ਪੂਜਾ ਪਾਠ ਕਰਦੇ ਹਾਂ। ਆਪਣੇ 108 108 ਚੀਜ਼ਾਂ ਜਿਹੜੀਆਂ ਨੇ ਭਗਵਾਨ ਸ਼ੰਕਰ ਜੀ 'ਤੇ ਚੜ੍ਹਦੀਆਂ, ਜਿਹਦੀ ਮਹਾਨਤਾ ਅਲੱਗ-ਅਲੱਗ ਹੈ। ਉਹ ਡਿਟੇਲ ਹੁਣ ਦੱਸਣੀ ਵੀ ਥੋੜ੍ਹੀ ਉਹ ਹੈ, ਟਾਈਮ ਦਾ ਸ਼ੋਰਟੇਜ ਹੈ ਜੀ। ਆਪਣੇ 108 108 ਹੀ ਚੀਜ਼ਾਂ ਹੁੰਦੀਆਂ ਔਰ ਉਹਨਾਂ ਦੀ 108 ਹੀ 108 ਗਿਣਤੀ ਹੁੰਦੀ ਹੈ, ਜਿਵੇਂ ਫਲ ਹੋ ਗਏ।
ਹਾਂਜੀ, ਬਿਲਕੁਲ।
ਹਾਂ, ਕੁਛ ਵੀ।
ਸੋ ਮੈਮ, ਜਿਵੇਂ ਕਿ ਆਰਤੀ ਮੈਂ ਤੁਹਾਨੂੰ ਪੁੱਛਿਆ ਕਿ ਨਾਰਮਲੀ ਜਿਵੇਂ ਜਾਂ ਸਵੇਰੇ ਜਾਂ ਸ਼ਾਮ ਦੀ ਆਰਤੀ ਹੁੰਦੀ ਹੈ, ਤਾਂ ਮੈਂ ਇਹੀ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹਾਂ ਕਿ ਇਸ ਮੰਦਿਰ ਦੇ ਵਿੱਚ ਆਰਤੀ ਕਿੰਨੀ ਵਾਰੀ ਹੁੰਦੀ ਹੈ?
ਇਹ ਆਰਤੀ ਜਿਹੜੀ ਹੈ ਜੀ ਆਪਾਂ ਸਵੇਰੇ 6:15 ਵਜੇ ਮੰਗਲ ਆਰਤੀ ਹੁੰਦੀ ਹੈ ਆਪਣੀ, ਜਿਹੜੀ ਮੰਗਲ ਆਰਤੀ ਹੁੰਦੀ ਹੈ।
ਜੀ।
ਉਸ ਤੋਂ ਬਾਅਦ ਆਪਣੇ ਹਵਨ ਹੁੰਦਾ ਜੀ। ਜਿਹੜਾ ਇਹ ਹਵਨ ਹੈ, ਹਵਨ ਦੇ ਵਿੱਚ ਆਪਾਂ ਗੌਰੀ ਸ਼ੰਕਰ ਜੀ ਦਾ ਹਵਨ ਕਰਦੇ ਹਾਂ ਅਤੇ ਇਹਦੀ ਸਮਾਪਤੀ ਜਿਹੜੀ ਹੈ ਇਹ ਸ਼ਿਵਰਾਤਰੀ ਤੋਂ ਅਗਲੇ ਦਿਨ ਬ੍ਰਹਮ ਭੋਜ ਹੁੰਦਾ, ਆਪਣੇ 108 ਬ੍ਰਾਹਮਣ ਜਮਾਏ ਜਾਂਦੇ, ਉਸ ਤੋਂ ਬਾਅਦ ਹਵਨ ਦੀ ਸਮਾਪਤੀ ਕੀਤੀ ਜਾਂਦੀ ਹੈ ਅਤੇ ਨਾਲ ਹੀ ਆਪਾਂ ਸ਼ਿਵ ਪੁਰਾਣ ਰੱਖਦੇ ਹਾਂ, ਉਹਦੀ ਸਮਾਪਤੀ ਵੀ ਆਪਾਂ ਬ੍ਰਹਮ ਭੋਜ ਵਾਲੇ ਦਿਨ ਹੀ ਕਰਦੇ ਹਾਂ।
ਜੀ। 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 ਜੀ।
ਅਤੇ ਬਾਕੀ ਬਾਅਦ 'ਚ ਆਪਾਂ ਦੁਪਹਿਰ ਨੂੰ ਜਿਹੜਾ 12:30 ਵਜੇ ਰੋਟੀ ਦਾ ਭੋਗ ਲੱਗਦਾ, ਪ੍ਰਸ਼ਾਦ ਦਾ ਭੋਗ ਲੱਗਦਾ, ਜਿਹਦੇ ਵਿੱਚ ਮਿਠਾਈ ਹੁੰਦੀ ਹੈ, ਰੋਟੀ ਹੁੰਦੀ ਹੈ, ਸਬਜ਼ੀ ਹੁੰਦੀ ਹੈ, ਦਾਲ ਫੁਲਕਾ, ਸਲਾਦ, ਸਾਰਾ ਕੁਛ ਹੁੰਦਾ ਜੀ।
ਜੀ। ਜੀ।
ਉਸ ਤੋਂ ਬਾਅਦ ਸ਼ਾਮ ਨੂੰ ਆਪਣੀ ਹੁੰਦੀ ਹੈ ਫਿਰ 6:15 ਵਜੇ ਆਰਤੀ, ਜਿਹੜੀ ਮਹਾਂ ਆਰਤੀ ਹੁੰਦੀ ਹੈ। ਉਸ ਤੋਂ ਬਾਅਦ ਰਾਤ ਨੂੰ ਜਿਹੜੀ ਆਪਣੀ ਹੈ ਭੋਗ ਦੀ ਆਰਤੀ ਹੁੰਦੀ ਹੈ, ਜਿਵੇਂ ਆਪਾਂ ਰਾਤ ਨੂੰ ਦੁੱਧ ਘਰਾਂ 'ਚ ਪੀਂਦੇ ਹਾਂ, ਭਗਵਾਨ ਦੀ ਸ਼ਈਆ ਆਰਤੀ ਹੁੰਦੀ ਹੈ, ਉਹ ਰਾਤ ਨੂੰ 10 ਵਜੇ ਹੁੰਦੀ ਹੈ।
ਜੀ।
ਉਹਦੇ ਵਿੱਚ ਸ਼ਈਆ ਲੱਗਦੀ ਹੈ, ਭਗਵਾਨ ਦੇ ਬਿਸਤਰੇ ਲੱਗਦੇ ਨੇ, ਸਭ ਦੇ ਭਗਵਾਨ ਦੇ ਅਲੱਗ-ਅਲੱਗ ਬਿਸਤਰੇ ਬਣਵਾਏ ਹੋਏ ਨੇ ਅਤੇ ਨਾਲ ਹੀ ਦੁੱਧ ਦਾ ਪ੍ਰਸ਼ਾਦ ਲੱਗ ਕੇ ਭਗਵਾਨ ਨੂੰ ਸਵਾਇਆ ਜਾਂਦਾ ਜੀ।
ਜੀ। ਜੀ। ਜਿਵੇਂ ਕਿ ਮੈਮ ਆਪਾਂ ਦੇਖਦੇ ਹਾਂ ਕਿ ਮੰਦਿਰ ਦੇ ਵਿੱਚ ਇੱਥੇ ਕਈ ਮੂਰਤੀ ਸਥਾਪਨਾ ਨੇ, ਹੈ ਨਾ, ਕਈ ਮੰਦਿਰ ਬਣੇ ਹੋਏ ਹੈ। ਕਿੰਨੇ ਕਿੰਨੇ ਭਗਵਾਨ ਨੇ ਜਿਹੜੇ ਇਸ ਮੰਦਿਰ ਦੇ ਵਿੱਚ ਬਿਰਾਜਮਾਨ ਨੇ?
ਦੇਖੋ ਜੀ, ਅਸੀਂ ਪ੍ਰਭੂ ਸਮਝ ਕੇ ਆਪਾਂ ਪੂਜਦੇ ਹਾਂ।
ਜੀ।
ਜਿੰਨੇ ਵੀ ਆਪਾਂ ਦੇਵੀ ਦੇਵਤਾ ਵਿਰਾਜਮਾਨ ਕਰੇ ਵੇ ਨੇ ਉਰੇ, ਅਸੀਂ ਕਦੀ ਉਹਨਾਂ ਨੂੰ ਭਗਵਾਨ ਮੰਨਿਆ ਹੀ ਨਹੀਂ।
ਜੀ।
ਸਾਡੇ ਲਈ ਤਾਂ ਉਹ ਸਾਡਾ ਪਰਿਵਾਰ ਨੇ।
ਪਰਿਵਾਰ ਨੇ, ਬਿਲਕੁਲ।
ਅਸੀਂ ਮਤਲਬ ਸਾਰੇ ਜਿਵੇਂ ਆਪਣੇ ਉਰੇ ਲਕਸ਼ਮੀ ਨਾਰਾਇਣ ਜੀ ਹੋ ਗਏ, ਦੁਰਗਾ ਮਾਤਾ ਜੀ ਹੋ ਗਏ, ਗੌਰੀ ਸ਼ੰਕਰ ਜੀ ਹੋ ਗਏ, ਸ਼੍ਰੀ ਗਣੇਸ਼ ਜੀ ਹੋ ਗਏ ਅਤੇ ਸ਼੍ਰੀ ਰਾਮ ਦਰਬਾਰ ਜੀ ਹੋ ਗਏ, ਸ਼੍ਰੀ ਮਾਤਾ ਸੰਤੋਸ਼ੀ ਜੀ ਹੋ ਗਈ, ਸ਼੍ਰੀ ਰਾਧੇ ਸ਼ਾਮ ਜੀ ਹੋ ਗਏ, ਸ਼੍ਰੀ ਬ੍ਰਹਸਪਤੀ ਜੀ ਹੋ ਗਏ, ਸ਼੍ਰੀ ਪੰਚਮੁਖੀ ਮਹਾਦੇਵ ਜੀ ਹੋ ਗਏ, ਸ਼੍ਰੀ ਸਿੱਧੀ ਵਿਨਾਇਕ ਜੀ ਹੋ ਗਏ, ਸ਼੍ਰੀ ਮਾਤਾ ਸਰਸਵਤੀ ਜੀ ਹੋ ਗਏ, ਸ਼੍ਰੀ ਖਾਟੂ ਸ਼ਾਮ ਜੀ ਹੋ ਗਏ ਔਰ ਸ਼ਿਵ ਪਰਿਵਾਰ ਪੂਰਾ ਜਿਹੜਾ ਜੋੜੀ ਇਕੱਠੇ ਬੈਠੇ ਨੇ ਉਹ ਹੋ ਗਏ ਅਤੇ ਸ਼੍ਰੀ ਹਨੂੰਮਾਨ ਜੀ ਔਰ ਸ਼੍ਰੀ ਪੰਚਮੁਖੀ ਮਹਾਦੇਵ ਜੀ ਹੈ।
ਜੀ। ਜੀ।
ਅਤੇ ਇਹ ਜਿਹੜੇ ਸਾਰੇ ਦੇਵੀ ਦੇਵਤਾ ਹੈ, ਇਹ ਆਪਣਾ ਪਰਿਵਾਰ ਦਾ ਹਿੱਸਾ ਨੇ। ਇਹ ਆਪਾਂ ਮੰਦਰ ਗੁਰਦੁਆਰਾ ਸਮਝ ਕੇ ਨਹੀਂ ਪੂਜਦੇ, ਇਹ ਆਪਾਂ ਆਪਣਾ ਪਰਿਵਾਰ ਸਮਝ ਕੇ ਪੂਜਦੇ ਹਾਂ। ਇਹਨਾਂ ਦੀ ਆਸਥਾ ਵੀ ਤਾਂ ਹੀ ਬਣਦੀ ਹੈ ਜਦ ਆਪਾਂ ਭਗਵਾਨ ਨਾਲ ਆਪਣਾ ਰਿਸ਼ਤਾ ਜੋੜ ਲੈਂਦੇ ਹਾਂ।
ਬਿਲਕੁਲ ਜੀ।
ਅਤੇ ਜਿਹੜੇ ਉਰੇ ਸ਼੍ਰੀ ਰਾਧੇ ਸ਼ਾਮ ਜੀ ਦੇ ਮੰਦਿਰ ਹੈ, ਇਹਨਾਂ ਦੀ ਆਸਥਾ ਇੰਨੀ ਹੈ ਕਿ ਜੋ ਕਿ ਮੰਗ ਕੇ ਜਾਂਦੇ ਹੈ ਆਪਣੇ ਵਿਆਹ ਸ਼ਾਦੀ ਪਿੱਛੇ, ਬਾਹਰ ਜਾਣ ਪਿੱਛੇ, ਬਹੁਤ ਹੀ ਮਹਾਨਤਾ ਉਹਨਾਂ ਦੀ।
ਜੀ।
ਅਤੇ ਆਪਣੇ ਜਿਹੜੇ ਉਰੇ ਹਰੀ ਜੀ ਹੈ, ਉਹ ਸਾਰੇ ਪਟਿਆਲੇ ਦੇ ਕੀ ਬਾਹਰ ਤੋਂ ਵੀ ਬੰਦੇ ਆਉਂਦੇ, ਕੋਈ ਬਠਿੰਡੇ ਤੋਂ, ਕੋਈ ਸਮਾਣੇ ਤੋਂ, ਕੋਈ ਨਾਭੇ ਤੋਂ ਆਉਂਦੇ ਨੇ, ਉਹਨਾਂ ਸਾਰਿਆਂ ਦੇ ਲਾਡਲੇ ਨੇ ਉਹ। ਉਹ ਸਪੈਸ਼ਲ ਪਟਿਆਲੇ ਆਉਂਦੇ ਨੇ, ਹਰੀ ਜੀ ਨੂੰ ਮਿਲਣ ਆਉਂਦੇ ਨੇ, ਕਿਉਂਕਿ ਉਹਨਾਂ ਦੀ ਜਦੋਂ ਆਪਾਂ ਲੈ ਕੇ ਆਏ ਸੀ ਵਰਿੰਦਾਵਨ ਤੋਂ, 6 ਮਹੀਨੇ ਦੇ ਕੱਪੜੇ ਆਉਂਦੇ ਹੁੰਦੇ ਸੀਗੇ ਅਤੇ ਅੱਜ ਦੇ ਟਾਈਮ 'ਚ ਉਹਨਾਂ ਦੇ 4 ਸਾਲ ਦਾ ਸੂਟ ਆਉਂਦਾ।
ਜੀ। ਜੀ।
ਜਿਹੜੇ ਆਪਾਂ ਬਾਜ਼ਾਰੋਂ ਸੂਟ ਲੈਂਦੇ ਹਾਂ ਤਾਂ 4 ਸਾਲ ਦਾ ਸੂਟ ਆਉਂਦਾ।
ਜੀ।
ਔਰ ਕਈ ਬੰਦੇ ਜ਼ਿੱਦ ਵੀ ਕਰਦੇ ਨੇ ਵੀ ਅਸੀਂ ਚੱਕ ਕੇ ਦੇਖਣਾ ਜੀ, ਜਿਵੇਂ ਅੱਜ ਕੱਲ੍ਹ ਕਹਿੰਦੇ ਨੇ ਵੀ ਇਹ ਸ਼ਾਇਦ ਝੂਠ ਨਾ ਬੋਲਦੇ ਹੋਣ, ਗੋਦੀ ਚੱਕ ਕੇ ਵੀ ਦੇਖਣਾ ਜੀ, ਦੇਖ ਲਓ ਜੀ, ਪਰ ਉਹਨਾਂ ਤੋਂ ਗੋਦੀ ਨਹੀਂ ਚੱਕੇ ਜਾਂਦੇ ਜੀ ਉਹ।
ਜੀ, ਹਾਂਜੀ। ਨਹੀਂ ਚੱਕੇ ਜਾਂਦੇ।
ਇੰਨੇ ਮਤਲਬ ਉਹਨਾਂ 'ਚ ਭਾਰ ਆ ਗਿਆ। ਇਹ ਸਭ ਪ੍ਰੇਮ ਭਾਵ ਹੀ ਹੁੰਦਾ ਜਿਹਦੇ ਨਾਲ ਭਗਵਾਨ 'ਚ ਅੰਦਰੋਂ ਸ਼ਕਤੀ ਆਉਂਦੀ ਹੈ, ਜਿਹੜਾ ਆਪਣਾ ਦਿਖਾਉਂਦੇ ਨੇ ਕਿ ਮੈਂ ਹੈਗਾ।
ਜੀ। ਬਸ ਇੱਕ ਦੇ ਮਤਲਬ ਕਿ ਲਗਾ ਲਓ ਤੁਸੀਂ ਵੀ ਅਹਿਸਾਸ ਹੁੰਦਾ ਹੈ ਨਾ ਕਿ ਹਨੂੰਮਾਨ ਜੀ ਖੁਦ ਉੱਥੇ ਵਾਸ ਹੈ ਉਸ ਜਗ੍ਹਾ 'ਤੇ। ਸੋ ਇਹਦੇ ਬਾਰੇ ਦੱਸੋਗੇ?
ਆਪਣੀ ਜਿਹੜੀ ਇਹ ਹਨੂੰਮਾਨ ਜੀ ਦੀ ਮੂਰਤੀ ਹੈ ਜੀ, ਮਹਾਵੀਰ ਜੀ ਦੀ, ਇਹ ਬਹੁਤ ਹੀ ਪੂਜਾ ਪਾਠ ਨਾਲ ਸਥਾਪਿਤ ਕੀਤੀ ਗਈ ਹੈ। ਇਹ ਹਨੂੰਮਾਨਗੜ੍ਹੀ ਜੀ ਤੋਂ ਜਿਹੜੀ ਮਿੱਟੀ ਹੈ, ਉਹ ਲਿਆ ਕੇ ਇਹਨਾਂ ਦੇ ਚਰਨਾਂ 'ਚ ਵਿਰਾਜਮਾਨ ਕਰਕੇ ਫਿਰ ਸਥਾਪਿਤ ਕੀਤੀ ਗਈ ਸੀ। ਸ਼੍ਰੀ ਪੰਨਾ ਲਾਲ ਜੀ ਜੇ ਪਟਿਆਲੇ ਦੇ ਸੀਗੇ ਸੰਤ ਜੀ, ਉਹ ਆਪਣੇ ਗੁਰੂ ਜੀ ਸੀਗੇ ਜੀ, ਸਾਡੇ ਮਾਤਾ ਜੀ ਦੇ ਗੁਰੂ ਸੀ, ਸਾਡੇ ਬਜ਼ੁਰਗਾਂ ਦੇ ਗੁਰੂ ਜੀ ਸੀ। ਅਤੇ ਉਹਨਾਂ ਨੇ ਇਹ ਪੂਜਾ ਪਾਠ ਕਰਕੇ, ਉਹ ਕੁਮਾਰੇ ਸੀਗੇ, ਉਹਨਾਂ ਨੇ ਕੋਈ ਵਿਆਹ ਸ਼ਾਦੀ ਨਹੀਂ ਸੀ ਕਰਾਇਆ, ਉਹਨਾਂ ਨੇ ਹੀ ਇਹ ਮੂਰਤੀ ਸਥਾਪਨਾ ਕਰਾਈ ਸੀ, ਕਿਉਂਕਿ ਕਹਿੰਦੇ ਆ ਨਾ ਕਿ ਮਹਾਵੀਰ ਜੀ ਖੁਦ ਉਹ ਬਿਨਾਂ ਵਿਆਹੇ ਵੀ ਨੇ, ਇਹ ਕੰਮਾਂ 'ਚ ਨਹੀਂ ਨੇ, ਅਤੇ ਉਸ ਕਰਕੇ ਬ੍ਰਹਮਚਾਰੀ ਜਿਹਨੂੰ ਆਪਾਂ ਕਿਹਾ ਜਾ ਸਕਦਾ। ਅਤੇ ਉਹ ਬ੍ਰਹਮਚਾਰੀ ਸੀ ਸਾਡੇ ਪੰਨਾ ਲਾਲ ਗੁਰੂ ਜੀ। ਉਹਨਾਂ ਨੇ ਹੀ ਇਹ ਬ੍ਰਹਮਚਾਰੀ ਦੇ ਪਾਲਨ ਕਰਕੇ, 11 ਦਿਨ ਦੀ ਪੂਜਾ ਕਰਕੇ, ਹਵਨ ਕਰਕੇ ਤਾਂ ਇਹ ਮੂਰਤੀ ਸਥਾਪਨਾ ਕਰੀ ਸੀ। ਔਰ ਇਹ ਮਹਾਵੀਰ ਜੀ ਜਿਹੜੇ ਨੇ, ਇਹਨਾਂ ਦੀ ਮਹਾਨਤਾ ਇਹ ਹੈ ਕਿ ਤੁਸੀਂ ਕੋਲ ਖੜ੍ਹ ਜਾਓ, ਤੁਹਾਡੇ ਨਾਲ ਖੁਦ ਗੱਲਾਂ ਕਰਨਗੇ।
ਜੀ। ਸੋ ਬਹੁਤ ਹੀ ਵਧੀਆ ਤਰੀਕੇ ਨਾਲ ਗੀਤਾ ਜੀ ਨੇ ਬਹੁਤ ਹੀ ਵਧੀਆ ਇਤਿਹਾਸ ਇਸ ਦਾ ਦੱਸਿਆ, ਜੋ ਮਾਨਿਅਤਾ ਹੈ ਉਹ ਵੀ ਬਹੁਤ ਹੀ ਵਧੀਆ ਤਰੀਕੇ ਨਾਲ ਇੱਕ ਇੱਕ ਗੱਲ ਜੋ ਸਾਨੂੰ ਦੱਸੀ ਹੈ, ਬਹੁਤ ਹੀ ਵਧੀਆ ਤਰੀਕੇ ਨਾਲ ਦੱਸੀ ਹੈ। ਬਹੁਤ ਹੀ ਚੰਗਾ ਲੱਗਿਆ ਇਹਨਾਂ ਨਾਲ ਗੱਲਬਾਤ ਕਰਦੇ ਹਾਂ। ਸੋ ਇਸੇ ਤਰ੍ਹਾਂ ਤੁਹਾਨੂੰ ਹੋਰ ਪ੍ਰਾਚੀਨ ਮੰਦਰਾਂ ਬਾਰੇ, ਉਹਨਾਂ ਦੇ ਇਤਿਹਾਸ ਬਾਰੇ ਤੁਹਾਨੂੰ ਜਾਣਕਾਰੀ ਅਸੀਂ ਦਿੰਦੇ ਰਹਾਂਗੇ। ਸੋ ਜੁੜੇ ਰਹੋ ਸਾਡੇ channel the Mirror time ਦੇ ਨਾਲ। ਧੰਨਵਾਦ।